ਜਿੱਥੇ ਕੂੜੇ ਵਾਲੀ ਜਗ੍ਹਾ ਹੈਗੀ, ਡੰਪ ਹੈਗਾ, ਉੱਥੇ ਸੁੱਟਣਾ ਚਾਹੀਦਾ ਹੈ। ਇਹ ਬਹੁਤ ਗਲਤ ਕਰ ਰਹੇ ਆ। ਪ੍ਰਸ਼ਾਸਨ ਇੱਧਰ ਵੱਲ ਧਿਆਨ ਨਹੀਂ ਦੇ ਰਿਹਾ, ਜੋ ਕਿ ਬਹੁਤ ਹੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੂੰ ਆਉਣ ਜਾਣ 'ਚ ਬੜੀ ਹੀ ਦਿੱਕਤ ਆ ਰਹੀ ਹੈ। ਇੰਨੀ ਸਮੈਲ ਆਉਂਦੀ ਹੈ ਇੱਥੇ, ਬੰਦਾ 5 ਮਿੰਟ ਖੜ੍ਹ ਨਹੀਂ ਸਕਦਾ ਜੀ।
बीमारियां तो बहुत फैल सकती है, पर इंसान क्या करे, वो तो आना जाना तो पड़ेगा पड़ेगा, रास्ता तो बदल नहीं सकता है लोगों ने।
ਇੱਥੇ ਨਾ ਕੂੜੇ ਦਾ ਡੰਪ ਹੁੰਦਾ ਸੀਗਾ ਇੱਥੇ, ਜੋ ਕਿ ਇਹਨਾਂ ਨੇ ਬੰਦ ਕਰ ਦਿੱਤਾ। ਬੰਦ ਕਰਨ ਦੇ ਚੱਕਰ ਦੇ ਵਿੱਚ ਕੀ ਹੋਇਆ ਕਿ ਲੋਕੀ ਹੁਣ ਕੂੜਾ ਲਿਆ ਲਿਆ ਕੇ ਇੱਥੇ ਹੀ ਸੁੱਟ ਰਹੇ ਨੇ, ਕਿਉਂਕਿ ਜਗ੍ਹਾ ਹੀ ਨਹੀਂ ਬਚੀ। ਇਹਨਾਂ ਨੇ ਕੋਈ ਡੰਪ ਸਾਰੇ ਬੰਦ ਕੀਤੇ ਨੇ, ਕੋਈ ਜਗ੍ਹਾ ਹੀ ਨਹੀਂ ਬਚੀ, ਇੱਥੇ ਹੀ ਸੁੱਟੀ ਜਾਂਦੇ ਨੇ ਸਾਰੇ।
ਬਿਮਾਰੀ ਫੈਲਦੀ ਆ, ਬਿਮਾਰ ਹੁੰਦੇ ਬੱਚੇ, ਬੁੱਢੇ, ਸਿਆਣੇ ਜੋ ਆ। ਹਾਂ, ਮਾੜੀ ਗੱਲ ਆ ਜੀ, ਮਾੜੀ ਗੱਲ ਆ।
ਰੋਡ ਤੇ ਕੂੜਾ ਨਾ ਸੁੱਟਣ, ਲੋਕਾਂ ਨੂੰ ਨਾ ਪਰੇਸ਼ਾਨੀ ਹੋਵੇ।
Ludhiana Information ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਜੀ ਗੁਪਤਾ। ਅੱਜ ਅਸੀਂ ਦੁੱਗਰੀ ਤੋਂ ਲੰਘਦੇ ਪਏ ਸੀਗੇ ਜੀ ਤੇ ਅਸੀਂ ਦੇਖਿਆ ਕੂੜਾ ਬਹੁਤ ਜ਼ਿਆਦਾ ਹੈਗਾ। ਅਸੀਂ ਖਬਰ ਕਵਰ ਕਰਨ ਵਾਸਤੇ ਉਤਰੇ ਹੋਏ ਸੀਗੇ ਤੇ ਇੱਕ ਭਾਜੀ ਖੜੇ ਸੀ, ਬੜੇ ਪਰੇਸ਼ਾਨ ਲੱਗ ਰਹੇ ਸੀਗੇ ਤੇ ਮੈਂ ਭਾਈ ਤੋਂ ਪੁੱਛਿਆ ਕੀ ਗੱਲ ਹੈਗੀ ਹੈ। ਭਾਈ ਕਹਿੰਦੇ, ਭਾਈ ਇਹ ਬੜਾ ਜ਼ਿਆਦਾ ਕੂੜਾ ਇੱਥੇ ਹੈਗਾ, ਮੈਂ ਰੋਜ਼ ਇੱਥੋਂ ਲੰਘਦਾ ਤੇ ਬੜੀ ਦਿੱਕਤ ਆਉਂਦੀ ਹੈ। ਉਹਨਾਂ ਦੀ ਪਰੇਸ਼ਾਨੀ ਸੁਣਦੇ ਆ ਤੇ ਬਾਕੀ ਲੋਕਾਂ ਨੂੰ ਕੀ ਪਰੇਸ਼ਾਨੀ ਆ ਰਹੀ ਹੈ, ਉਹ ਵੀ ਆਪਾਂ ਸੁਣਦੇ ਆ। ਜਿਵੇਂ ਅਸੀਂ ਦੇਖ ਸਕਦੇ ਹਾਂ, ਭਾਜੀ ਨਾਲ ਖੜੇ ਨੇ ਤੇ ਬਹੁਤ ਜ਼ਿਆਦਾ ਕੂੜਾ ਹੈ। ਆਓ ਤਾਂ ਪੁੱਛਦੇ ਹਾਂ ਕੀ ਪ੍ਰੋਬਲਮ। ਭਾਈ, ਕੀ ਪ੍ਰੋਬਲਮ ਹੈਗੀ ਹੈ ਜੀ?
ਸਰ, ਮੈਂ ਅਤੁਲ, ਜੋ ਕਿ ਇੱਥੇ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੂੜਾ ਕਰਕਟ ਬਹੁਤ ਜ਼ਿਆਦਾ ਹੈਗਾ। ਸਰਕਾਰ ਦੇ ਸਿਰੇ ਜੂੰ ਨਹੀਂ ਰੇਂਗ ਰਹੀ ਹੈਗੀ ਆ। ਕੂੜਾ, ਇੰਨੀ ਗੰਦਗੀ ਹੈਗੀ ਆ। ਲੋਕ, ਇਹ ਮਾਡਲ ਟਾਊਨ ਪੌਸ਼ ਇਲਾਕਾ ਹੈਗਾ, ਜੋ ਕਿ ਲੋਕੀ ਇੱਧਰੋਂ ਹਰਕਿਸ਼ਨ ਸਕੂਲ ਤੇ ਆਪਣਾ ਹਰਕਿਸ਼ਨ ਸਕੂਲ ਇੱਧਰ ਪੈਂਦਾ ਹੈ ਤੇ ਇੱਧਰ ਆਪਣਾ ਮਾਡਲ ਟਾਊਨ ਪੈਂਦਾ ਹੈ। ਲੋਕੀ ਪੱਖੋਵਾਲ ਰੋਡ, ਘੁਮਾਰ ਮੰਡੀ, ਚਾਰੋਂ ਤਰਫ ਦਾ ਇਹ ਰਸਤਾ ਹੈਗਾ ਹੈ। ਲੋਕੀ ਇੱਧਰੋਂ ਜਾਂਦੇ, ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਜੋ ਕਿ ਉਰੇ ਕਿੰਨੀ ਗੰਦਗੀ ਹੈਗੀ ਆ, ਬਿਮਾਰੀ ਫੈਲ ਰਹੀ ਹੈ। ਕਹਿੰਦੇ ਕਿ ਸਮਾਰਟ ਸਿਟੀ ਬਣਾਵਾਂਗੇ, ਗ੍ਰੀਨ ਸਿਟੀ ਬਣਾਵਾਂਗੇ, ਜਦ ਇੰਨਾ ਹੀ ਕੂੜਾ ਦਾ ਢੇਰ ਰਹੇਗਾ, ਗੰਦਗੀ ਰਹੇਗੀ, ਕਿੱਥੋਂ ਹੋਏਗਾ? ਤੇ ਮੈਂ ਇਹ ਸਰਕਾਰ ਤੋਂ ਅਪੀਲ ਕਰਨਾ ਚਾਹੁੰਦਾ ਹਾਂ ਕਿ ਇਹ ਜਿਹੜਾ ਕੂੜੇ ਦਾ ਢੇਰ ਹੈਗਾ, ਰੋਡ ਤੋਂ ਜਲਦ ਤੋਂ ਜਲਦ ਹਟਾਇਆ ਜਾਵੇ, ਤਾਂ ਕਿ ਇਹ ਕੂੜੇ ਨੂੰ ਆਪਾਂ ਡੰਪ ਤੇ, ਜਿੱਥੇ ਡੰਪ ਬਣਾਇਆ ਸੀਗਾ, ਉੱਥੇ ਕੂੜਾ ਸ਼ਿਫਟ ਕੀਤਾ ਜਾਵੇ। ਮੈਂ ਪ੍ਰਸ਼ਾਸਨ ਤੋਂ ਇਹੀ ਅਪੀਲ ਕਰੂੰਗਾ, ਜਲਦ ਤੋਂ ਜਲਦ ਕੂੜਾ ਇੱਥੋਂ ਚੱਕਿਆ ਜਾਵੇ।
ਭਾਈ, ਇਹ ਜਿਹੜੀ ਤੁਸੀਂ ਲੰਘਦੇ ਹੋ ਤੇ ਬੋ ਬੜੀ ਆ ਰਹੀ ਹੈ ਤੇ ਇੱਥੇ ਖੜਾ ਨਹੀਂ ਹੋਇਆ ਜਾ ਰਿਹਾ। ਤੇ ਤੁਹਾਨੂੰ ਲੱਗਦਾ ਅੰਦਰ ਵੀ, ਜਿਵੇਂ ਹੁਣ ਆਪਾਂ ਦੇਖਿਆ ਕਾਫੀ ਜ਼ਿਆਦਾ ਵੱਡਾ ਪਲਾਟ ਹੈ, ਉੱਥੇ ਵੀ ਕੂੜਾ ਰੱਖਿਆ ਹੋਇਆ, ਪਰ ਇੱਥੇ ਵੀ ਕੂੜਾ ਸੁੱਟਦੇ ਪਏ, ਕੀ ਚੱਕਰ ਹੈ? ਇੱਥੇ ਬਾਹਰ ਕਿਉਂ ਸੁੱਟਦੇ ਪਏ ਆ?
ਸਰ, ਇਹਨਾਂ ਨੂੰ ਬਾਹਰ ਕੂੜਾ ਨਹੀਂ ਸੁੱਟਣਾ ਚਾਹੀਦਾ, ਠੀਕ ਹੈ। ਇਹਨਾਂ ਨੂੰ ਡੰਪ, ਜਿੱਥੇ ਕੂੜੇ ਵਾਲੀ ਜਗ੍ਹਾ ਹੈਗੀ, ਡੰਪ ਹੈਗਾ, ਉੱਥੇ ਸੁੱਟਣਾ ਚਾਹੀਦਾ ਹੈ। ਇਹ ਬਹੁਤ ਗਲਤ ਕਰ ਰਹੇ ਆ। ਪ੍ਰਸ਼ਾਸਨ ਇੱਧਰ ਵੱਲ ਧਿਆਨ ਨਹੀਂ ਦੇ ਰਿਹਾ, ਜੋ ਕਿ ਬਹੁਤ ਹੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੂੰ ਆਉਣ ਜਾਣ 'ਚ ਬੜੀ ਹੀ ਦਿੱਕਤ ਆ ਰਹੀ ਹੈ। ਇੰਨੀ ਸਮੈਲ ਆਉਂਦੀ ਹੈ ਇੱਥੇ, ਬੰਦਾ 5 ਮਿੰਟ ਖੜ੍ਹ ਨਹੀਂ ਸਕਦਾ ਜੀ।
ਤੇ ਭਾਈ, ਹੁਣ ਜਿਵੇਂ ਤੁਸੀਂ ਦੇਖਿਆ ਇਲੈਕਸ਼ਨ ਖਤਮ ਹੋ ਗਏ ਆ।
ਹਾਂਜੀ।
ਪੰਜਾਬ ਦੇ ਵਿੱਚ ਪਰੇਸ਼ਾਨੀਆਂ ਤੋਂ ਪਰੇਸ਼ਾਨੀਆਂ ਆ ਰਹੀਆਂ, ਬਿਜਲੀ ਦੇ ਕੱਟ ਹੋ ਰਹੇ ਨੇ, ਲੋਕੀ ਪਰੇਸ਼ਾਨ ਨੇ, ਸਮਾਰਟ ਸਿਟੀ ਦਾ ਬੁਰਾ ਹਾਲ ਹੋ ਰਿਹਾ। ਕੀ ਸਰਕਾਰ ਜਾਂ ਪ੍ਰਸ਼ਾਸਨ ਦੇ ਇਲੈਕਸ਼ਨ ਤੋਂ ਬਾਅਦ ਕੰਨ ਬੰਦ, ਅੱਖਾਂ ਬੰਦ ਹੋ ਜਾਂਦੀਆਂ?
ਸਰ, ਅੱਖਾਂ ਕੰਨ ਤਾਂ ਨਹੀਂ ਬੰਦ ਹੋਏ, ਕਮ ਸੇ ਕਮ ਉਹਨਾਂ ਨੂੰ ਇਹ ਸੋਚਣਾ ਚਾਹੀਦਾ, ਉਰੇ ਗੰਦਗੀ ਦਿਖਦੀ ਨਹੀਂ ਹੈਗੀ? ਸਾਰਾ ਡੀ ਜ਼ੋਨ ਸਾਹਮਣੇ ਪੈਂਦਾ, ਇੱਧਰ ਡੀ ਜ਼ੋਨ ਆ, ਇਹੀ ਰਸਤਾ ਜਾਂਦਾ ਡੀ ਜ਼ੋਨ ਨੂੰ, ਲੇਕਿਨ ਉਹਨਾਂ ਨੂੰ ਦਿਖਦਾ ਨਹੀਂ ਹੈਗਾ। ਸਾਰੇ ਮੁਲਾਜ਼ਮ ਇੱਧਰੋਂ ਨਿਕਲ ਕੇ ਜਾਂਦੇ, ਕੂੜੇ ਦਾ ਢੇਰ ਨਹੀਂ ਦਿਖਦਾ ਹੈਗਾ? ਕੂੜੇ ਦਾ ਢੇਰ ਉਹਨਾਂ ਨੂੰ ਦਿਖਦਾ ਹੀ ਨਹੀਂ ਹੈਗਾ? ਇੱਥੇ ਇੰਨੀ ਗੰਦਗੀ ਹੈਗੀ ਹੈ, ਲੋਕਲ ਪਬਲਿਕ ਨੂੰ ਇੰਨੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਵਾ।
जी, गंद, इसको सफाई होना चाहिए और बेहतरीन अच्छी जगह बनाना चाहिए।
और आने जाने में बरसात के सीजन में तो बहुत ज़्यादा औखा हो जाता है कि आने जाने की बिल्कुल जगह नहीं बचता है।
ये जो बू भी आ रही है, आपको नहीं लगता इससे जो बीमारियां फैलेंगी, क्योंकि गर्मी का मौसम है?
जी जी, बीमारियां तो बहुत फैल सकती है, पर इंसान क्या करे, वो तो आना जाना तो पड़ेगा पड़ेगा, रास्ता तो बदल नहीं सकता है लोगों ने।
ਭਾਜੀ, ਗੱਲ ਇਹ ਨਾ, ਇੱਥੇ ਨਾ ਕੂੜੇ ਦਾ ਡੰਪ ਹੁੰਦਾ ਸੀਗਾ ਇੱਥੇ, ਜੋ ਕਿ ਇਹਨਾਂ ਨੇ ਬੰਦ ਕਰ ਦਿੱਤਾ।
ਅੱਛਾ ਜੀ।
ਬੰਦ ਕਰਨ ਦੇ ਚੱਕਰ ਦੇ ਵਿੱਚ ਕੀ ਹੋਇਆ ਕਿ ਲੋਕੀ ਹੁਣ ਕੂੜਾ ਲਿਆ ਲਿਆ ਕੇ ਇੱਥੇ ਹੀ ਸੁੱਟ ਰਹੇ ਨੇ, ਕਿਉਂਕਿ ਜਗ੍ਹਾ ਹੀ ਨਹੀਂ ਬਚੀ।
ਹਾਂਜੀ
ਇਹਨਾਂ ਨੇ ਕੋਈ ਡੰਪ ਸਾਰੇ ਬੰਦ ਕੀਤੇ ਨੇ, ਕੋਈ ਜਗ੍ਹਾ ਹੀ ਨਹੀਂ ਬਚੀ, ਇੱਥੇ ਸੁੱਟੀ ਜਾਂਦੇ ਨੇ ਸਾਰੇ, ਇੱਥੇ ਗੰਦ ਮੱਚੀ ਜਾਂਦਾ। ਆਹ ਜਿਹੜੇ ਕਲੋਨੀ ਵਿੱਚ ਰਹਿੰਦੇ ਪਏ ਨੇ, ਇਹਨਾਂ ਦੇ ਇਹੀ ਬਿਮਾਰ ਹੋਣਗੇ ਬੰਦੇ। ਤੇ ਇਹ ਇਹਨਾਂ ਨੂੰ ਜਿਹੜਾ ਡੰਪ ਇਹਨਾਂ ਨੇ ਬੰਦ ਕੀਤਾ, ਇਹਨਾਂ ਨੂੰ ਖੋਲ੍ਹਣਾ ਚਾਹੀਦਾ ਤਾਂ ਕਿ ਸਾਰਾ ਕੂੜਾ ਉੱਥੇ ਜਿੱਥੇ ਪਹਿਲਾਂ ਸੁੱਟ ਹੁੰਦਾ ਸੀ ਉੱਥੇ ਸੁੱਟਿਆ ਜਾਂਦਾ। ਇਹ ਹੁਣ ਸੜਕ 'ਤੇ ਸੁੱਟੀ ਜਾਂਦੇ, ਲੰਘਦੇ ਵੜਦੇ ਬੰਦੇ ਦੇ ਉੱਪਰ ਵੀ ਕੂੜਾ ਡਿੱਗ ਰਿਹਾ।
ਹਾਂਜੀ, ਤੁਸੀਂ ਦੇਖ ਲਓ ਬੜੀ ਜ਼ਿਆਦਾ ਬਾਹਰ ਸੁੱਟਿਆ ਹੋਇਆ।
ਹਾਂ ਹਾਂ,
ਤੇ ਭਾਈ ਪ੍ਰਸ਼ਾਸਨ ਦੇ ਬਾਰੇ ਤੁਸੀਂ ਕੀ ਕਹੋਗੇ? ਇਹ ਤਾਂ ਸਾਹਮਣੇ ਦੇਖ ਰਹੇ ਲੋਕੀ ਲੰਘਦੇ ਨੇ ਇੱਥੋਂ।
ਪ੍ਰਸ਼ਾਸਨ ਦੇ ਬਾਰੇ ਇਹੀ ਕਵਾਂਗਾ ਜੀ ਕਿ ਉਹਨਾਂ ਨੂੰ ਇਹਨਾਂ ਦੇ ਪਹਿਲੀ ਗੱਲ ਤਾਂ ਉਹਨਾਂ ਨੂੰ ਇਕੱਠੇ ਹੋ ਕੇ ਇੱਥੇ ਆਉਣਾ ਚਾਹੀਦਾ, ਦੇਖਣਾ ਚਾਹੀਦਾ ਕਿ ਇੱਥੇ ਕੀ ਮਾਹੌਲ ਬਣਿਆ ਪਿਆ ਵਾ, ਤੇ ਇਹ ਉਹਨਾਂ ਨੂੰ ਕਲੀਅਰ ਕਰਾਉਣਾ ਚਾਹੀਦਾ ਜਾਂ ਇਹਨਾਂ ਦਾ ਕੋਈ ਉਹਨਾਂ ਨੂੰ ਹੱਲ ਕੱਢਣਾ ਚਾਹੀਦਾ। ਪ੍ਰਸ਼ਾਸਨ ਦੀ ਡਿਊਟੀ ਤਾਂ ਪਹਿਲਾਂ ਬਣਦੀ ਆ ਕਿ ਉਹ ਜਾ ਕੇ ਦੇਖਣ ਇੱਥੇ ਆ ਨੂੰ ਕਲੀਅਰ ਕਰਾਉਣ ਜਾਂ।
ਭਾਈ ਹੁਣ ਇਲੈਕਸ਼ਨ ਖਤਮ ਹੋ ਗਏ, ਇਹਦਾ ਮਤਲਬ ਹੈ ਵੋਟਾਂ ਦਾ ਕੰਮ ਖਤਮ ਹੋ ਗਿਆ, ਅਸੀਂ ਬਿਜਲੀ ਵੀ ਨਾ ਦਈਏ, ਅਸੀਂ ਕੂੜਾ ਵੀ ਕਰੀਏ, ਇਹ ਹੁਣ ਪ੍ਰਸ਼ਾਸਨ ਦਾ ਕੰਮ ਰਹਿ ਗਿਆ।
ਹਾਂ, ਗੱਲ ਇਹ ਨਾ ਬਾਈ, ਲੋਕੀ ਪਰੇਸ਼ਾਨ ਹੋ ਰਹੇ ਨੇ, ਪ੍ਰਸ਼ਾਸਨ ਦਾ ਚਲੋ ਪ੍ਰਸ਼ਾਸਨ ਨੂੰ ਤਾਂ ਚਾਹੀਦਾ ਹੀ ਹੈ ਇੱਥੇ ਆ ਕੇ ਆ ਕਰਕੇ ਕਲੀਅਰ ਕਰਨ।
ਬਿਲਕੁਲ ਸਰ,
ਹੁਣ ਲੋਕੀ ਸਾਰੇ ਆ ਕਲੋਨੀ ਵਾਲੇ ਆ ਪਰੇਸ਼ਾਨ ਹੋ ਰਹੇ ਆ, ਕੂੜਾ ਕਿੱਥੇ ਸੁੱਟਣ, ਆ ਸੜਕਾਂ 'ਤੇ ਸੁੱਟਿਆ ਪਿਆ ਵਾ, ਕੋਈ ਚੁੱਕਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਇਹ ਗੱਲ ਆ।
thank you sir, thank you. ਇਹ ਕੂੜਾ ਬੜਾ ਪਿਆ, ਇਹਦੇ ਬਾਰੇ ਕੀ ਕਹੋਗੇ?
ਮਾੜੀ ਗੱਲ ਆ ਜੀ ਬਹੁਤ ਜ਼ਿਆਦਾ। ਦੇਖੋ ਲੋਕ ਪਰੇਸ਼ਾਨ ਹੋ ਰਹੇ ਆ, ਸਮੈਲ ਆਉਂਦੀ ਹੈ, ਗੰਦਗੀ ਪੈਦਾ ਹੁੰਦੀ ਆ, ਬਹੁਤ ਗਲਤ ਗੱਲ ਆ।
ਹਾਂਜੀ ਹਾਂ
ਬਿਮਾਰੀ
ਆਂਟੀ, ਇਹ ਪ੍ਰਸ਼ਾਸਨ ਨੂੰ ਵੋਟਾਂ ਲੈ ਲਈਆਂ, ਇਹਦਾ ਮਤਲਬ ਪਾਣੀ ਨਾ ਦਿਓ, ਬਿਜਲੀ ਨਾ ਦਿਓ, ਸੜਕਾਂ ਤੇ ਗੰਦ ਇਹ ਹੋਣਾ ਚਾਹੀਦਾ।
ਹਾਂਜੀ, ਬਿਲਕੁਲ ਸਹੀ ਗੱਲ ਆ, ਬਿਮਾਰੀ ਫੈਲਦੀ ਆ, ਬਿਮਾਰ ਹੁੰਦੇ ਬੱਚੇ, ਬੁੱਢੇ ਸਿਆਣੇ ਜੋ ਆ।
ਹਾਂਜੀ, ਬੱਚੇ ਵੀ ਦੇਖ ਹੈਗੇ ਆ।
ਹਾਂ, ਮਾੜੀ ਗੱਲ ਆ ਜੀ, ਮਾੜੀ ਗੱਲ ਆ, ਕੂੜਾ
ਮਾੜੀ ਗੱਲ ਆ ਜੀ।
ਪਰ ਆਂਟੀ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਚੁਕਵਾਉਣਾ ਚਾਹੀਦਾ। ਹਾਂਜੀ।
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਜੋ ਇਹਨਾਂ ਦਾ ਫਰਜ਼ ਬਣਦਾ ਆਪਣਾ ਡਿਊਟੀਆਂ ਨਿਭਾਉਣ, ਰੋਡ ਤੇ ਕੂੜਾ ਨਾ ਸੁੱਟਣ, ਲੋਕਾਂ ਨੂੰ ਨਾ ਪਰੇਸ਼ਾਨੀ ਹੋਵੇ। ਬਾਕੀ ਤੁਹਾਡਾ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਸੇਵਾ ਕਰ ਰਹੇ ਹੋ।
ਬਿਲਕੁਲ ਜੀ, ਤੁਹਾਡਾ ਫਰਜ਼ ਹੈ।
ਓਕੇ ਜੀ, Thank you ਜੀ।
ਜਿਵੇਂ ਤੁਸੀਂ ਦੇਖਿਆ ਹੈਗਾ ਤੇ ਲੋਕੀ ਜੋ ਹੈ ਆਪਣਾ ਰੋਕ ਰੋਕ ਕੇ ਸਾਨੂੰ ਦੱਸ ਰਹੇ ਆ ਕਿ ਕੀ ਪਰੇਸ਼ਾਨੀ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ Dugri Road Ambedkar Nagar colony ਦੇ ਬਾਹਰ ਕੂੜਾ ਜ਼ਿਆਦਾ ਕਿੰਨਾ ਪਿਆ ਹੋਇਆ ਹੈ। ਲੋਕੀ ਇੱਥੋਂ ਲੰਘਦੇ ਨੇ, ਤੁਸੀਂ ਦੇਖ ਸਕਦੇ ਹੋ ਕਿੱਦਾਂ ਕੂੜਾ ਫੈਲਿਆ ਹੋਇਆ, ਨਾਲ ਪਾਣੀ ਵੀ ਤੁਸੀਂ ਦੇਖੋ ਹੈਗਾ ਜੀ। ਇਹ ਤਾਂ ਡਬਲ ਬਿਮਾਰੀਆਂ ਫੈਲਣ ਦਾ ਖਤਰਾ, ਪੰਛੀ ਵੀ ਇੱਥੇ ਹੈਗੇ ਆ ਜੀ। ਕੂੜੇ ਕਰਕਟ ਦਾ ਲਿਫਾਫਾ ਸੁੱਟਿਆ ਹੋਇਆ, ਪਤਾ ਨਹੀਂ ਹੁਣ ਇਹਦੇ ਵਿੱਚ ਕੀ ਕੀ ਕੂੜਾ ਸੁੱਟਿਆ ਹੋਣਾ ਹੈ। ਪ੍ਰਸ਼ਾਸਨ ਨੂੰ ਬੜੀ ਅਪੀਲ ਹੈਗੀ ਹੈ ਜੋਰਾਂ ਸ਼ੋਰਾਂ ਦੇ ਨਾਲ ਕਿ ਇਹ ਕੰਮ ਜ਼ਰੂਰ ਕੀਤਾ ਜਾਵੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨਾ ਖੜਾ ਹੋਇਆ ਹੈ। ਇੱਥੇ ਦਾ ਜ਼ਰੂਰ ਬਿਮਾਰੀਆਂ ਦਾ ਘਰ ਹੈ। ਲੋਕਾਂ ਦੀ ਤੁਸੀਂ ਰਾਏ ਵੀ ਸੁਣੀ ਹੈਗੀ ਹੈ, ਬਾਕੀ ਤੁਸੀਂ ਕੀ ਕਹੋਗੇ ਜ਼ਰੂਰ ਸਾਨੂੰ ਦੱਸਿਓ, ਆਪਣੀ ਕਮੈਂਟ ਰਾਹੀਂ ਆਪਣਾ ਦਈਓ ਓਪੀਨੀਅਨ, ਤੇ ਵੱਧ ਤੋਂ ਵੱਧ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਨੂੰ ਜਾਗਰੂਕਤਾ ਹੋਵੇ ਕਿ ਲੋਕੀ ਜੋ ਹੈ ਜਦ ਇੱਥੇ ਨਿਕਲਣ, ਉਹਨਾਂ ਨੂੰ ਲੱਗੇ ਕਿ ਯਾਰ ਇਹ ਜਗ੍ਹਾ ਬੜੀ ਜ਼ਿਆਦਾ ਖਰਾਬ ਹੈ ਤੇ ਇੱਥੇ ਬਿਮਾਰੀਆਂ ਦਾ ਬਹੁਤ ਜ਼ਿਆਦਾ ਘਰ ਹੈ। ਤੁਸੀਂ ਦੇਖ ਸਕਦੇ ਹੋ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਪੂਰਾ। ਆਹ ਦੇਖੋ ਕੂੜਾ ਕਿੰਨਾ ਜ਼ਿਆਦਾ ਫੈਲਿਆ ਹੋਇਆ। ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ, ਆਹ ਦੇਖੋ ਜੀ, ਇਹ ਸੜਕ ਦੇ ਗੱਬੇ ਵਾਲੀ ਲਾਈਨ ਹੈ, ਵਾਈਟ ਲਾਈਨ, ਤੇ ਇਹਦੇ ਨਾਲ ਜਿੱਥੇ ਕੂੜਾ ਜੋ ਹੈ ਸੜਕ ਵੱਲ ਆਂਦਾ ਜਾ ਰਿਹਾ ਹੈ, ਸੜਕ ਨੂੰ ਕਵਰ ਕਰਦਾ ਜਾ ਰਿਹਾ ਹੈ। ਐਕਸੀਡੈਂਟ ਦਾ ਵੀ ਖਤਰਾ ਹੋ ਸਕਦਾ ਹੈ। ਆ ਦੇਖੋ ਕਿੱਦਾਂ ਪਿੱਛੇ ਵੀ ਤੁਸੀਂ ਦੇਖ ਸਕਦੇ ਹੋ, ਸਾਹਮਣੇ ਵੀ ਪਲਾਟ ਹੈ, ਇਹਦੇ ਵਿੱਚ ਕੂੜਾ ਨਾ ਸੁੱਟ ਕੇ ਇੱਧਰ ਸੁੱਟਿਆ ਜਾ ਰਿਹਾ ਹੈ। ਆ ਦੇਖੋ ਜੀ ਕਿੰਨਾ, ਤੁਹਾਨੂੰ ਇੱਥੇ ਦਿਖਾ ਦਈਏ। ਆ ਤੁਸੀਂ ਦੇਖ ਸਕਦੇ ਹੋ ਕੂੜਾ ਇੱਥੇ ਸੁੱਟਿਆ ਜਾ ਰਿਹਾ ਹੈ, ਹੋਰ ਜ਼ਿਆਦਾ ਕੂੜਾ ਵੱਧਦਾ ਜਾ ਰਿਹਾ ਹੈ। ਆ ਦੇਖੋ ਲੋਕ ਲੰਘ ਰਹੇ ਨੇ, ਦੁੱਗਰੀ ਰੋਡ ਤੇ ਅਸੀਂ ਖੜੇ ਹੋਏ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਪ੍ਰਸ਼ਾਸਨ ਤੇ ਗੱਲ ਪਹੁੰਚੇ, ਉਹਨਾਂ ਨੂੰ ਪਤਾ ਲੱਗੇ ਕਿ ਗੰਦਗੀ ਦਾ ਕੀ ਹਾਲ ਹੈ। ਇਹ ਸਾਡੀ ਸਮਾਰਟ ਸਿਟੀ ਹੈ, ਇਹਨੂੰ ਆਪਾਂ ਸਮਾਰਟ ਸਿਟੀ ਕਵਾਂਗੇ। ਬਹੁਤ ਜ਼ਿਆਦਾ ਬੁਰਾ ਹਾਲ ਹੈ। ਪ੍ਰਸ਼ਾਸਨ ਨੂੰ ਜ਼ਰੂਰ ਇੱਥੇ ਜੋ ਹੈ ਠੱਲ ਪਾਣੀ ਚਾਹੀਦੀ ਹੈ। Thank you. ਜਿਵੇਂ ਕਿ ਤੁਹਾਨੂੰ ਦਿਖਾਇਆ, ਦੁੱਗਰੀ ਰੋਡ ਖੜੇ ਹੋਏ ਆ ਜੀ, ਬਹੁਤ ਜ਼ਿਆਦਾ ਇੱਥੇ ਕੂੜਾ ਜਿਹੜਾ ਫੈਲਿਆ ਹੋਇਆ ਹੈ। ਲੋਕਾਂ ਨਾਲ ਵੀ ਗੱਲ ਕਰਾਈ ਹੈ, ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਆ। ਲੋਕਾਂ ਦਾ ਕਹਿਣਾ ਹੈਗਾ ਸਰਕਾਰ ਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ ਹੈ, ਗੰਦਗੀ ਦੂਰ ਹੋਣੀ ਚਾਹੀਦੀ ਹੈ। ਬਹੁਤ ਜ਼ਿਆਦਾ ਮਾੜਾ ਹਾਲ ਹੈ ਜੀ, ਤੁਸੀਂ ਪਿੱਛੇ ਦੇਖ ਸਕਦੇ ਹੋ। ਪ੍ਰਸ਼ਾਸਨ ਤੋਂ ਅਪੀਲ ਹੈ ਕਿ ਕੂੜਾ ਜਲਦ ਤੋਂ ਜਲਦ ਜਿਹੜਾ ਹੈ ਸਹੀ ਹੋਣਾ ਚਾਹੀਦਾ ਹੈ। ਮੈਂ ਸੀਗਾ ਜੀ ਅਜੇ ਗੁਪਤਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਤੁਹਾਨੂੰ ਇਦਾਂ ਦੀ ਖਬਰਾਂ ਦਿਖਾਉਂਦੇ ਰਵਾਂਗੇ।